ਬੀਤੇ ਦਿਨੀ ਕਪੂਰਥਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਦੋ ਧਿਰਾਂ ਦਾ ਜ਼ਬਰਦਸਤ ਝਗੜਾ ਦੇਖਣ ਨੂੰ ਮਿਲਿਆ ਤਾਂ ਕੋਠੇ ਦੇ ਉੱਤੇ ਚੜ੍ਹ ਕੇ ਇੱਟਾਂ ਰੋੜਿਆਂ ਦੀ ਬਰਸਾਤ ਕੀਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਪਹਿਲੀ ਧਿਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਕਿ ਨਸ਼ਾ ਵੇਚਣ ਤੋਂ ਰੋਕਣ ਦੇ ਚੱਲਦਿਆਂ ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ, ਪਰ ਹੁਣ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਸਾਹਮਣੇ ਆ ਗਿਆ ਜਦੋਂ ਦੂਸਰੀ ਧਿਰ ਦਾ ਬਿਆਨ ਸਾਹਮਣੇ ਆਇਆ ਤਾਂ ਦੂਸਰੀ ਧਿਰ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਆਓ ਸੁਣਦੇ ਹਾਂ।
ਸੀਗਾ?
ਇਹ ਅੱਠ ਤਰੀਕ ਨੂੰ ਸ਼ਾਮ ਨੂੰ ਖੇਡ ਕੇ ਆ ਰਿਹਾ ਸੀਗਾ ਅਤੇ ਉਹ ਖੇਡਦੇ ਆਉਂਦਿਆਂ ਨੂੰ ਇੱਥੇ ਧਰਮਸ਼ਾਲਾ ਇਹਨਾਂ ਨੇ ਘੇਰ ਲਿਆ ਵਾ ਅਤੇ ਫਿਰ ਉਹਨਾਂ ਨੇ ਸੱਟਾਂ ਇੱਕ ਦੂਜੇ ਦੇ ਹੱਥੀਂ ਪੈ ਗਏ ਆ। ਇਹ ਵੀ ਦੋ ਤਿੰਨ ਜਣੇ ਸੀ ਅਤੇ ਉਹ ਵੀ, ਅਤੇ ਇੱਦਾਂ ਹੱਥੋਂ ਪਾਈ ਹੋ ਗਏ, ਬੇਟੇ ਦੇ ਸੱਟਾਂ ਲੱਗੀਆਂ ਸੀ ਅਤੇ ਅੱਠ ਤਰੀਕ ਰਾਤ ਨੂੰ ਉੱਥੇ ਐਡਮਿਟ ਕਰਾਇਆ ਸਰਕਾਰੀ ਹੋਸਪਿਟਲ ਅਤੇ ਬਾਅਦ ਵਿੱਚ ਸਾਨੂੰ ਛੁੱਟੀ ਮਿਲੀ ਤੀਜੇ ਦਿਨ, ਫਿਰ ਇਹਨਾਂ ਨੇ ਸਾਡਾ ਪਿੱਛਾ ਕੀਤਾ ਵਾ ਤਾਂ ਫਿਰ ਅਸੀਂ ਦੂਸਰਾ ਰਸਤਾ ਬਦਲ ਕੇ ਆਏ ਪਿੰਡ ਨੂੰ। ਤਾਂ ਫਿਰ ਜਦੋਂ ਅਸੀਂ ਆਏ ਹਾਂ ਤਾਂ ਫਿਰ ਕੋਠੇ 'ਤੇ ਚੜ੍ਹੇ ਹੋਏ ਸੀ ਰਾਤ ਨੂੰ। ਅਸੀਂ ਆਪਦੇ ਚਾਚੇ ਕੇ ਘਰ ਵੱਲ ਦੀ ਆਏ ਹਾਂ, ਪਰ ਕੋਠੇ ਕੋਠੇ ਥਾਣੀ ਆਪਣੇ ਘਰੇ ਆਏ ਹਾਂ। ਤਾਂ ਹਾਂਜੀ, ਫਿਰ ਦੂਜੇ ਦਿਨ ਪਰਸੋਂ ਪਰਸੋਂ ਦੀ ਗੱਲ ਆ, ਪਰਸੋਂ ਇਹਨਾਂ ਨੇ ਦਿਨੇ ਮੇਰੇ ਘਰ ਹਮਲਾ, ਮੇਰਾ ਬੇਟਾ ਅਤੇ ਮੈਂ ਘਰ ਸੀ। ਬਹੁਤ ਜ਼ਿਆਦਾ ਇਹਨਾਂ ਨੇ ਕਿਰਪਾਨਾਂ ਲੈ ਕੇ, ਦਾਤ ਲੈ ਕੇ ਸਾਡੇ ਘਰੇ ਆਏ ਆ। ਹਾਂਜੀ, ਪਹਿਲਾਂ ਵੀ ਤਿੰਨ ਚਾਰ ਸਾਲ ਪਹਿਲਾਂ ਇਹਨਾਂ ਨੇ ਮੇਰਾ ਸਿਰ ਪਾੜਿਆ, ਉਦੋਂ ਵੀ ਇੱਟਾਂ ਰੋੜੇ ਸਾਡੇ ਘਰੇ ਮਾਰੇ ਸੀ। ਪੁਰਾਣੀ ਰੰਜਿਸ਼ ਵਾ ਇਹਨਾਂ ਦੀ, ਪਤਾ ਨਹੀਂ ਕੀ ਗੱਲ ਵਾ। ਅਤੇ ਮੇਰੇ ਬੇਟੇ ਨੂੰ ਵੀ ਖਤਰਾ ਵਾ ਅਤੇ ਮੈਨੂੰ ਵੀ ਖਤਰਾ ਵਾ। ਇਹ ਝੂਠੇ ਇਲਜ਼ਾਮ ਲਾਉਂਦੇ ਕਿ ਨਸ਼ੇ ਵੇਚਦੇ ਆ ਅਤੇ ਨਸ਼ੇ ਸ- ਵੇਚਦਿਆਂ ਦੇ ਪ੍ਰੂਫ ਕਰਨ ਸਾਨੂੰ।
ਜਿਹੜੇ ਗੌਰਵ ਤੇ ਸੌਰਵ ਆ, ਉਹ ਤੁਹਾਡੇ ਕੀ ਲੱਗਦੇ ਆ?
ਓਏ ਸੌਰਵ ਮੇਰਾ ਬੇਟਾ ਤੇ ਗੌਰਵ ਭਾਣਜਾ ਵਾ।
ਜਿਹੜੀ ਤੁਹਾਡੀ ਵਿਰੋਧੀ ਧਿਰ ਆ, ਉਹਨਾਂ ਨੇ ਉਹਨਾਂ ਬੱਚਿਆਂ ਤੇ ਨਸ਼ਿਆਂ ਦੇ ਇਲਜ਼ਾਮ ਲਾਏ ਕਿ ਉਹ ਨਸ਼ਿਆਂ ਦੀ ਵਿਕਰੀ ਕਰਦੇ ਆ, ਉਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂਜੀ, ਸੱਚਾਈ ਸਰ ਪਤਾ ਹੀ ਆ ਸਾਰਿਆਂ ਨੂੰ, ਪਰ ਜੋ ਇਹ ਪਰੂ ਸਬੂਤ ਦੇ ਦੇਣ ਵੀ ਇਹ ਨਸ਼ਾ ਵੇਚਦੇ ਆ ਅਤੇ ਆਪਾਂ ਮ- ਤੁਹਾਨੂੰ ਪਤਾ ਹੀ ਆ ਇਹ ਨਸ਼ਾ ਨਹੀਂ ਵੇਚਦੇ ਅਸੀਂ। ਮੇਰਾ ਬੇਟਾ ਪਲੇਅਰ ਵਾ ਵਾਲੀਬਾਲ ਦਾ, ਉਹ ਖੇਡਦਾ ਵਾ ਬਹੁਤ ਵਧੀਆ ਅਤੇ ਪਰ ਇਹਨਾਂ ਨੇ ਲੋਕੀ ਦੇਖ ਕੇ ਖੁਸ਼ ਨਹੀਂ ਗੇ। ਅਤੇ ਮੇਰੇ ਹਸਬੈਂਡ ਦੀ ਡੈਥ ਹੋਈ ਆ ਅਤੇ ਉਹਨੂੰ ਨੌਕਰੀ ਮਿਲਣੀ, ਨੌਕਰੀ ਦਾ ਕਰਕੇ ਇਹਨੂੰ ਪੰਗਾ ਪਾਉਂਦੇ ਸਾਰਾ ਕੁਛ।
ਮੰਨ ਲਓ ਤੁਹਾਡੇ ਬੱਚੇ ਨੂੰ ਤਰਸ ਦੇ ਆਧਾਰ ਤੇ ਨੌਕਰੀ ਮਿਲਣੀ ਆ ਉਹਨਾਂ ਦੇ ਫਾਦਰ ਦੀ ਜਗ੍ਹਾ ਤੇ, ਉਹਦਾ ਕਰਕੇ ਜਿਹੜੇ ਤੁਹਾਡੇ ਵਿਰੋਧੀ ਧੜਾ ਵਾ ਉਹਨੂੰ ਫਸਾਉਣ ਦੀ ਕੋਸ਼ਿਸ਼ ਕਰਦਾ।
ਹਾਂਜੀ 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 ਬਹੁਤ ਜ਼ਿਆਦਾ ਫਸਾਉਣ ਦੀ ਕੋਸ਼ਿਸ਼ ਕਰਦੇ। ਕਹਿੰਦੇ ਸਰਪੰਚ ਵੀ ਜਿਹੜਾ ਨਾ ਸਾਡਾ ਉਹਨਾਂ ਦਾ ਸਾਥ ਦਿੰਦਾ ਵਾ। ਸਰਪੰਚ ਨੇ ਸਰੇਆਮ ਕਿਹਾ ਚਿੱਟਾ ਵੇਚਦੀਆਂ ਸਰਪੰਚ ਐਨ ਸਰਪੰਚ ਨੂੰ ਅਸੀਂ ਵੋਟਾਂ ਨਹੀਂ ਪਾਈਆਂ, ਸਾਰੀ ਪੰਚਾਇਤ ਸਾਡੇ ਖਿਲਾਫ ਆ, ਵੋਟਾਂ ਦੇ ਬਦਲੇ ਲੈਣ ਡਏ ਹੋਏ ਆ। ਅਤੇ ਜਦ ਦੱਸੋ ਇਹ ਇਹ ਕਿਹੜੀ ਗੱਲ ਵਾ ਵੀ ਅਸੀਂ ਵੋਟਾਂ ਨਹੀਂ ਪਾਈਆਂ? ਇਹ ਪਹਿਲਾ ਸਰਪੰਚ ਵਾ ਜਿਹੜਾ ਇੱਦਾਂ ਸਾਡੇ ਨਾਲ ਕਰਾਉਣ ਡਿਆ ਵਾ।
ਅੱਛਾ, ਇੱਕ ਤੁਹਾਡੇ ਵਿਰੋਧੀ ਦਾ ਅਹ, ਤੁਹਾਡੇ ਨੇ ਇਲਜ਼ਾਮ ਲਾਇਆ ਸੀਗਾ ਕਿ ਉਹਨਾਂ ਦੇ ਅਹ, ਕੁਝ ਬੱਚਿਆਂ ਤੇ ਸੱਟਾਂ ਮਾਰੀਆਂ ਗਈਆਂ, ਤੇ ਉਸ ਵਾਕਿਆ ਉਹਨਾਂ ਦੇ ਸੱਟ ਲੱਗੀ ਆ ਕਿ?
ਹਾਂ ਸਰ, ਇੰਨੀ ਨਹੀਂ ਸੱਟ ਲੱਗੀ ਉਹਨਾਂ ਨੇ, ਸਾਡੇ ਬੇਟੇ ਦੇ ਲੱਗੀਆਂ ਜ਼ਿਆਦਾ। ਤਾਂ ਅਸੀਂ ਤਾਂ ਐਡਮਿਟ ਕਰਾਇਆ ਹੋਇਆ ਸੀ। ਬਾਅਦ ਅਸੀਂ ਪਹਿਲਾਂ ਸੀਗੇ ਐਡਮਿਟ ਹੋਏ ਤਾਂ ਬਾਅਦ 'ਚ ਇਹ ਕਿ ਪਤਾ ਨਹੀਂ ਆਪ ਲਾਈਆਂ ਸੱਟਾਂ ਇਹਨਾਂ ਨੇ।
ਤੁਹਾਡੇ ਬੱਚਿਆਂ ਦੀ ਕੋਈ ਮੈਡੀਕਲ ਰਿਪੋਰਟ ਹੈਗੀ ਹੈ ਹੁਣ?
ਇਹ ਮੈਡੀਕਲ ਹਾਂਜੀ ਥਾਣੇ ਆਉਣੀ ਆ ਹੁਣ, ਛੁੱਟੀਆਂ ਆ ਗਈਆਂ ਨਾ ਵਿੱਚ ਤੇ ਥਾਣੇ।
ਓ- ਅੱਛਾ ਜੀ। ਤੇ ਫਿਰ ਜਦੋਂ ਤੁਹਾਡਾ ਝਗੜਾ ਹੁੰਦਾ ਵਾ ਤੇ ਫਿਰ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ ਦਿੱਤੀ ਸੀ, ਹਾਂਜੀ ਸੌ ਨੰਬਰ 'ਤੇ ਵੀ ਲਾਇਆ ਫੋਨ, ਥਾਣੇ ਸਿੱਧਾ ਵੀ ਲਾਇਆ ਸੱਚ।
ਪੁਲਿਸ ਨੇ ਕੀ ਕਾਰਵਾਈ ਕੀਤੀ ਆ?
ਪੁਲਿਸ ਆਈ ਸੀ ਜਦੋਂ ਸਾਡੇ ਹਮਲਾ ਹੋਇਆ ਵਾ, ਉਦੋਂ ਮੋ- ਉਹਨਾਂ ਨੂੰ ਮੋੜਤਾ ਵਾ। ਤੇ ਜਦੋਂ ਸਾਡੇ ਘਰੇ ਮੁੰਡੇ ਆਏ ਸੀ ਪਤਾ ਲੈਣ, ਕਹਿੰਦੇ ਜਿਹੜਾ ਕਹਿੰਦੇ ਬਾਹਰੋਂ ਬੰਦੇ ਸੱਦਦੇ, ਤੇ ਉਹ ਮੁੰਡੇ ਪਤਾ ਲੈਣ ਆਏ ਸੀਗੇ, ਸਾਡੇ ਘਰੋਂ ਘਰੋਂ ਫੜੇ ਆ ਇਹਨਾਂ ਨੇ। ਉਹ ਇਹਨਾਂ- ਪਹਿਲਾਂ ਨਾ ਸਾਰੇ ਵਿਹੜੇ ਨੂੰ ਘੇਰਾ ਪਾਇਆ ਹੋਇਆ ਸੀਗਾ ਤੇ ਬਾਅਦ 'ਚ ਉਹ ਮੁੰਡੇ ਕੋਠੇ ਤੇ ਡਰਦੇ ਚੜ੍ਹ ਗਏ ਵੀ ਸਾਡੇ ਤੇ ਨਾ ਹੋਣ ਨਾ ਹੋਵੇ ਨਾ ਕੋਈ ਕਾਰਵਾਈ। ਤੇ ਇਹਨਾਂ ਨੇ ਝੂਠੇ ਇਲਜ਼ਾਮ ਲਾਏ ਵੀ ਬਾਹਰੋਂ ਮੁੰਡੇ ਸੱਦ ਕੇ ਹਮਲੇ ਕਰਾਉਂਦੇ ਆ। ਇਹ ਆ ਪੱਚੀ ਤੀਹ ਜਣੇ ਭਾਜੀ ਮੁੰਡਿਆਂ ਦੇ ਪਿੱਛੇ ਪਏ ਹੋਏ ਸਾਡਿਆਂ ਦੇ।
ਤਾਂ ਹੁਣ ਤੁਹਾਨੂੰ ਅਸੀਂ ਪਹਿਲੀ ਧਿਰ ਦਾ ਵੀ ਇੱਕ ਬਿਆਨ ਸੁਣਾ ਦਿੰਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਦੂਸਰੀ ਧਿਰ ਦੇ ਉੱਤੇ ਨਸ਼ਾ ਵੇਚਣ ਦੇ ਇਲਜ਼ਾਮ ਲਗਾਏ ਸੀ।
ਅਸੀਂ ਨਸ਼ੇ ਦੇ ਖਿਲਾਫ ਆ। ਮੁੰਡੇ ਆਉਂਦੇ ਤੇ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਆ। ਪਿੰਡਾਂ 'ਚੋਂ ਆਣ ਕੇ ਤੇ ਤੰਗ ਕਰਦੇ ਤੇ ਰਾਹ 'ਚ ਗਲੀ 'ਚ ਖੜੇ ਰਹਿੰਦੇ ਆ।
ਤੁਹਾਡੇ ਗੁਆਂਢ ਆ?
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਚਿਰ ਤੋਂ ਇਹ ਨਸ਼ਿਆਂ ਦਾ ਅ, ਕਾਰੋਬਾਰ ਕਰਦਾ ਜੀ?
ਦੋ ਤਿੰਨ ਮਹੀਨੇ ਹੋ ਗਏ ਆ, ਲਗਾਤਾਰ ਹੀ ਚੱਲਣ ਦਾ, ਕੋਈ ਕਾਰਵਾਈ ਨਹੀਂ ਹੋਣ ਦੀ।
ਇਸ ਸੰਬੰਧੀ ਤੁਸੀਂ ਕੋਈ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ?
ਅਸੀਂ ਨਹੀਂ ਕੀਤੀ ਜੀ, ਅਸੀਂ ਕਿਹਾ ਚਲੋ।
ਅੱਛਾ, ਜਿਹੜੀ ਹੁਣ ਤੁਹਾਡੀ ਲੜਾਈ ਹੋਈ ਆ ਉਹ ਫਿਰ ਕਿੱਦਾਂ ਤੁਹਾਡੀ ਪੂਰੀ ਗੱਲਬਾਤ ਹੋਈ ਤੁਹਾਡੀ?
ਇਹ ਨਸ਼ੇ ਦੇ ਖਿਲਾਫ ਹੀ ਹੋਈ। ਅਸੀਂ ਕਿਹਾ ਵੀ ਇੱਥੇ ਧਰਮਸ਼ਾਲਾ ਨਸ਼ਾ ਨਾ ਕਰਿਆ ਕਰੋ। ਇਹ ਕਹਿੰਦੇ
ਮਤਲਬ ਤੁਸੀਂ ਉਹ ਨਸ਼ਾ ਵੇਚਦਾ, ਤੁਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ?
ਹਾਂਜੀ, ਇਹ ਕਹਿੰਦਾ ਵੀ ਇਹ ਲੜ ਪਏ ਜੀ।
ਕੌਣ ਕੌਣ?
ਇਹ ਮ- ਮਨਪ੍ਰੀਤ ਦੇ ਸੱਟ ਲਾ ਤੀ ਤੇ ਲਵਪ੍ਰੀਤ ਦੇ।
ਮਨਪ੍ਰੀਤ ਕੌਣ ਹੈ?
ਉਹ ਚਾਚੇ ਦਾ ਮੁੰਡਾ।
ਅੱਛਾ, ਮਤਲਬ ਤੁਹਾਡੇ ਉਹਨਾਂ ਨੇ ਸੱਟਾਂ ਮਾਰਤੀਆਂ?
ਹਾਂਜੀ ਹਾਂਜੀ।
ਕਿਹਨਾਂ ਨੇ ਕਿਹਨਾਂ ਮਾਰੀਆਂ ਸੱਟਾਂ?
ਗੌਰਵ ਤੇ ਸੌਰਵ ਹੋਣਾ ਨੇ ਤੇ ਮੁੰਡੇ ਬਾਹਰੋਂ ਵੀ ਆਏ।
ਬਾਹਰੋਂ ਕਿੱਥੋਂ ਆਏ ਸੀਗੇ?
ਕੁਛ ਸੰਗੋਇਲੇ ਦੇ, ਕੁਛ ਲਾ- ਸ਼ਹਿਰੋਂ ਆਏ।
ਤੇ ਕਿੰਨੇ ਲੋਕਾਂ ਦੇ ਸੱਟ ਲੱਗੀ ਆ?
ਦੋਵੇਂ ਜਾਣੇ ਦੇ ਜੀ।
ਫਿਰ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਦਾ ਕੀ ਕਹਿਣਾ ਸੀਗਾ?
ਹਾਂਜੀ, ਪੁਲਿਸ ਆਈ ਸੀ ਜੀ, ਸੱਤ ਜਾਣੇ ਲੈ ਗਏ ਹੁਣ।
ਕਿਹਨੂੰ ਕ- ਪੁਲਿਸ ਨੇ ਕਿਹਦੀ ਕਿਹਦੀ ਗ੍ਰਿਫਤਾਰੀ ਪਾਈ ਆ?
ਨੰਬਰ।
ਕਿੰਨੇ ਕੁੱਲ ਲੋਕਾਂ ਦੀ ਗ੍ਰਿਫਤਾਰੀ ਪਾਈ ਪੁਲਿਸ ਨੇ?
ਹਾਂਜੀ,
ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ?
ਸੱਤ ਜਾਣੇ ਜੀ।
ਪਿੰਡ ਦੇ ਹੀ ਆ ਸਾਰੇ?
ਨਹੀਂ, ਲਾਂਵਲੇ ਪਿੰਡਾਂ ਦੇ ਜੀ।
ਕਿਹੜੇ ਕਿਹੜੇ ਪਿੰਡ ਦੇ ਆ?
ਇੱਕ ਸੰਗੋਇਲੇ ਦਾ ਤਾਂ ਲਾਂਵਲੇ ਲਾਂਵਲੇ ਪਿੰਡਾਂ ਦੇ, ਕੁਛ ਸ਼ਹਿਰ ਦੇ ਆ।
ਉਹ ਉਹਨਾਂ ਦੀ ਸਪੋਰਟ 'ਚ ਆਏ ਸੀਗੇ?
ਹਾਂਜੀ ਹਾਂਜੀ।
ਤੇ ਉਹ ਲੜਾਈ 'ਚ ਵੀ ਸ਼ਾਮਲ ਸੀਗੇ ਕਿ?
ਹਾਂਜੀ, ਅਸੀਂ ਲੜਾਈ 'ਚ ਸ਼ਾਮਲ ਸੀ, ਉੱਤੇ ਫੜੇ ਆ।
ਹਾਂ ਹਾਂ, ਅੱਛਾ, ਜਿਹੜੇ ਉਹ ਗ- ਇੱਕ ਵਹੀਕਲ ਦੇ ਵਿੱਚ ਕਾਫੀ ਸਾਰੇ ਮੋਟਰਸਾਈਕਲ ਲੱਦੇ ਹੋਏ, ਉਹ ਕਿਹਦੇ ਆ?
ਉਹ ਇਹੋ ਮੁੰਡਿਆਂ ਦੇ ਆ ਜੀ।
ਉਹ ਪੁਲਿਸ ਨੇ ਆਪਣੀ ਕਸਟਡੀ 'ਚ ਲਏ ਆ?
ਹਾਂਜੀ ਹਾਂਜੀ।
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਕਹਿੰਦੇ ਚਲੋ ਲੈ ਜਾਂਦੇ ਹਾਂ, ਅਸੀਂ ਆਪੇ ਕਾਰਵਾਈ ਕਰਾਂਗੇ ਜਿਹੜੀ ਬਣਦੀ।
ਤੇ ਤੁਹਾਡੀ ਕੋਈ ਮੈਡੀਕਲ ਰਿਪੋਰਟ ਵੀ ਅਮ, ਬਣਾਈ ਤੁਸੀਂ ਜਿਹੜੀ ਤੁਹਾਡੀ ਸੱਟ ਲੱਗੀ ਆ?
ਹਾਂਜੀ ਹਾਂਜੀ, ਚੱਲਣ ਦੀ ਹੈ ਜੀ।
ਐਮ ਆਰ ਕਰਾਈ ਆ ਤੁਸੀਂ?
ਹਾਂਜੀ ਹਾਂਜੀ।
ਉਹਦੇ ਵਿੱਚ ਕੀ ਕੀ ਹੈ ਜੋ ਹੈਗਾ ਉਹਦੇ 'ਚ ਸੱਟ ਕਿੱਥੇ ਕਿੱਥੇ ਆਈ ਆ, ਪਤਾ ਕੁਛ?
ਸੱਟ ਹੱਥ ਤੇ ਆ ਤੇ ਸਿਰ ਤੇ ਆ।
ਕੀ ਮੰਗ ਕਰਦੇ ਸਰਕਾਰ ਤੋਂ?
ਇਹਨਾਂ ਤੇ ਬਣਦੀ ਬਣਦੀ ਕਾਰਵਾਈ ਕੀਤੀ ਜਾਵੇ।
ਸਰਕਾਰ ਤੋਂ ਕੀ ਮੰਗ ਕਰਦੇ ਆ?
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਕਿ ਦੋਨੇ ਧਿਰਾਂ ਵੱਲੋਂ ਲਗਾਏ ਗਏ ਇਲਜ਼ਾਮਾਂ ਦੀ ਅਸਲ ਸੱਚਾਈ ਪਤਾ ਕੀਤੀ ਜਾ ਸਕੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।